ਇਹ ਬਾਬਾ ਸਾਹਿਬਦਾਸ ਜੀ ਦੇ ਸਥਾਨ ਤੇ ਬਈ ਜਲੇਬੀਆਂ ਦਾ ਲੰਗਰ ਲਗਾਇਆ ਹੋਇਆ ਸੀ ਤੇ ਨਾਲ ਚਾਹ ਦੀ ਸੇਵਾ ਕੀਤੀ ਜਾ ਰਹੀ ਸੀ। ਤੇ ਤੁਸੀਂ ਦੇਖ ਲਓ ਵੀ ਲੋਕਾਂ ਦੀ ਇੰਨੀ ਸ਼ਰਧਾ ਬਈ, ਇਹ ਲੰਗਰ ਲਗਾਤਾਰ ਤਿੰਨ ਦਿਨ ਚੱਲਣਾ ਗਾ ਤੇ ਕੱਲ੍ਹ ਦਾ ਚੱਲੀ ਜਾਂਦਾ ਤੇ ਲੋਕ ਇੱਥੇ ਆ ਆ ਕੇ ਤੇ ਸੇਵਾ ਵੀ ਕਰਦੇ ਨੇ ਤੇ ਨਾਲ ਲੰਗਰ ਵੀ ਛਕਦੇ ਨੇ। ਇਹ ਲੰਗਰ ਬਈ ਕਿਸੇ ਦੇ ਘਰ ਦੇ ਸਾਹਮਣੇ ਅੱਗੇ ਕੋਈ ਖਾਲੀ ਥਾਂ ਸੀ, ਉਹਦੇ ਤੇ ਲੰਗਰ ਹਰ ਸਾਲ ਤਿੰਨ ਦਿਨ ਲਗਾਤਾਰ ਲਗਾਉਂਦੇ ਨੇ। ਬਾਬਾ ਜੀ ਦੇ ਸਥਾਨ ਦੇ ਆਲੇ ਦੁਆਲੇ ਘਰ ਵੀ ਨੇ ਤੇ ਉੱਥੇ ਇਹ ਲੰਗਰ ਲਾਉਂਦੇ ਨੇ ਬਾਈ ਹੋਰੀਂ, ਤੇ ਹਰ ਸਾਲ ਹੀ ਇਹ ਇੱਥੇ ਲੰਗਰ ਲਾਉਂਦੇ ਨੇ, ਜਿੱਥੇ ਕਿ ਮਹਾਰਾਜ ਦੀ ਸਵਾਰੀ ਦਾ ਪ੍ਰਕਾਸ਼ ਕੀਤਾ ਹੁੰਦਾ ਤੇ ਆਪਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ। ਇੱਥੇ ਬਾਈਆਂ ਨੇ ਲਾਇਆ ਹੋਇਆ ਸੀ ਟਿੱਕੀ ਦਾ ਲੰਗਰ। ਇੱਕ ਪਾਸੇ ਜਲੇਬੀਆਂ ਦਾ ਲੰਗਰ ਸੀ ਤੇ ਦੂਜੇ ਪਾਸੇ ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ ਸੀ। ਸੰਗਤਾਂ ਆ ਆ ਕੇ ਛਕ ਰਹੀਆਂ ਨੇ ਤੇ ਨਾਲ ਹੀ ਜਲੇਬੀਆਂ ਦਾ ਲੰਗਰ ਚੱਲੀ ਜਾਂਦਾ ਬਾਈ। ਤੇ ਲੰਗਰਾਂ ਦਾ ਕੋਈ ਇੱਥੇ ਤੋੜਾ ਨਹੀਂ, ਕਿਉਂਕਿ ਬਾਬਾ ਜੀ ਦੀ ਕਿਰਪਾ ਹੀ ਇੰਨੀ ਆ, ਲੋਕ ਪਤਾ ਹੀ ਨਹੀਂ ਕੀ ਕੁਝ ਇੱਥੇ ਆ ਕੇ ਸੇਵਾ ਕਰਦੇ ਨੇ। ਤੇ ਤਿੰਨ ਦਿਨ ਲਗਾਤਾਰ ਬਈ ਸੇਵਾ ਚੱਲਦੀ ਆ। ਆ ਤੁਸੀਂ ਦੇਖ ਸਕਦੇ ਹੋ, ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਹੈਗੀ। ਲਗਾਤਾਰ ਹੀ ਤਿੰਨ ਦਿਨ ਇਹ ਟਿੱਕੀਆਂ ਦਾ ਲੰਗਰ ਵੀ ਚੱਲਣਾ ਗਾ ਤੇ ਹੋਰ ਪ੍ਰਸ਼ਾਦੇ ਪਾਣੀ ਦਾ ਤਾਂ ਕੋਈ ਤੋੜ ਹੀ ਨਹੀਂ ਬਈ ਉਰੇ। ਆ ਤੁਸੀਂ ਦੇਖ ਸਕਦੇ ਹੋ ਬਾਈ ਉਰੇ ਟਿੱਕੀਆਂ ਦਾ ਲੰਗਰ ਵਰਤਾਉਂਦੇ ਹੋਏ ਬਾਲਟੀਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ, ਜਿਵੇਂ ਕਿ ਦਹੀਂ ਵਗੈਰਾ ਬਾਈਆਂ ਨੇ ਤਿਆਰ ਕੀਤੀ ਤੇ ਨਾਲ ਸੌਸ ਵਗੈਰਾ, ਹਰੀ ਚਟਨੀ ਤੇ ਹੋਰ ਜਿੰਨੇ ਵੀ ਜਿਵੇਂ ਕਿ ਪਾਣੀ ਤੇ ਚਾਹ ਦਾ ਲੰਗਰ।